ਅਕਾਲ ਜੀ ਸਭ ਨੂੰ, ਕਿਵੇਂ ਹੋ ਜੀ ਸਭ? ਅੱਜ ਤੁਹਾਨੂੰ ਇੱਕ ਪੌਦਾ ਲਗਾ ਕੇ ਦੱਸਣ ਲੱਗੀ ਹਾਂ ਮੈਂ ਪੁਰਾਣੇ ਗੱਤੇ ਦੇ ਡੱਬੇ ਦੇ ਵਿੱਚ। ਮੇਰੇ ਕੋਲ ਇੱਕ ਗੱਤੇ ਦਾ ਡੱਬਾ ਪਿਆ ਸੀ, ਇਹ ਆਇਆ ਸੀ ਜੈਪੁਰ ਤੋਂ ਅਤੇ ਇਹਦੇ ਵਿੱਚ ਇੱਕ ਖਾਸ ਮਠਿਆਈ ਸੀ ਅਤੇ ਇਹਨੂੰ ਹੁਣ ਮੈਂ ਯੂਜ਼ ਕਰਨ ਲੱਗੀ ਹਾਂ ਇੱਕ ਪੌਦਾ ਲਗਾਉਣ ਵਾਸਤੇ। ਆਹ ਜਿਹੜਾ ਇਹਦਾ ਢੱਕਣ ਆ, ਆਪਾਂ ਲਿਫਾਫੇ ਦੇ ਵਿੱਚ ਰੱਖਤਾ, ਗੱਤੇ ਨੂੰ ਉੱਪਰ ਰੱਖਤਾ ਡੱਬੇ ਨੂੰ ਅਤੇ ਇਹਨੂੰ ਸੈੱਟ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਵਿੱਚ ਕਰ ਦੇਣਾ ਹੈ। ਇਹਦੇ ਉੱਪਰ ਇੱਕ ਆਪਾਂ ਲਿਫਾਫਾ ਹੋਰ ਚੜਾਵਾਂਗੇ। ਹਾਂਜੀ, ਹੁਣ ਇਹਨੂੰ ਮੈਂ ਇਸ ਲਿਫਾਫੇ ਦੇ ਵਿੱਚ ਵੀ ਪਾਉਂਗੀ, ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਹਾਂਜੀ, ਦੇਖੋ, ਆਹ ਲਿਫਾਫਾ ਵੀ ਮੈਂ ਇਹਦੇ ਉੱਤੇ ਪਾਤਾ ਅਤੇ ਇਹਦੇ ਅੰਦਰ ਇੱਕ ਕਾਗਜ਼ ਰੱਖਤਾ। ਸੇਮ ਮੇਰੇ ਕੋਲ ਆ ਵੀ ਇੱਕ ਡੱਬਾ ਸੀ ਇਹਦੇ ਨਾਲ ਦਾ ਹੀ, ਅਤੇ ਇਹਦੇ ਵਿੱਚ ਵੀ ਮੈਂ ਇੱਦਾਂ ਹੀ ਕਾਗਜ਼ ਰੱਖ ਦਾਂਗੀ ਨੀਚੇ। ਇਹ ਮੇਰੇ ਕੋਲ ਮੀਸ਼ੋ ਦੇ ਆਏ ਹੋਏ ਜਿਹੜੇ ਰੈਪਰ ਹੁੰਦੇ ਆ, ਉਹ ਸੀਗਾ, ਅਤੇ ਇਹਦੇ ਨਾਲ ਥੋੜ੍ਹੀ ਜਿਹੀ ਮਜ਼ਬੂਤੀ ਬਣ ਜਾਂਦੀ ਆ, ਹੋਰ ਕੁਛ ਨਹੀਂ। ਅਤੇ ਹੁਣ ਇਹਦੇ ਵਿੱਚ ਆਪਾਂ ਲਗਾਵਾਂਗੇ ਪੌਦਾ ਮਿੱਟੀ ਪਾ ਕੇ। ਪਹਿਲਾਂ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਪੱਤੇ ਪਾ ਪੱਤੇ ਪਾ ਦਾਂਗੇ, ਜਿਹੜੇ ਆਪਣੇ ਗ੍ਰੀਨ ਪੱਤੇ ਹੁੰਦੇ ਆ, ਉਹ ਸੁਕਾ ਕੇ ਰੱਖੇ ਹੋਏ ਸੀ ਮੈਂ। ਥੋੜ੍ਹੇ ਜਿਹੇ ਨੀਚੇ ਪਾ ਦਾਂਗੇ ਦੋਨਾਂ ਵਿੱਚ ਹੀ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਥੋੜ੍ਹੀ ਮਿੱਟੀ ਪਾਵਾਂਗੇ। ਇਹ ਫਰੈਸ਼ ਮਿੱਟੀ ਆ, ਨਿਊ ਮਿੱਟੀ ਜਿਹੜੀ ਹੁੰਦੀ ਆ ਉਹ ਆ। ਦੋਨਾਂ ਡੱਬਿਆਂ 'ਚ ਥੋੜ੍ਹੀ ਥੋੜ੍ਹੀ ਨਿਊ ਮਿੱਟੀ ਪਾ ਦਾਂਗੇ। ਮਤਲਬ ਇਹ ਗਮਲਿਆਂ ਦੀ ਮਿੱਟੀ ਨਹੀਂ ਹੈਗੀ, ਇਹ ਮੇਰੇ ਕੋਲ ਪਈ ਸੀ ਮਿੱਟੀ, ਉਹ ਪਾਤੀ ਆਪਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਕਿਚਨ ਵੇਸਟ ਪਾਵਾਂਗੇ। ਇਹ ਮੇਰੇ ਕੋਲ ਸੰਤਰੇ ਮੌਸਮੀ ਦੇ ਛਿੱਲਕ ਨੇ, ਮੈਂ ਉਹ ਪਾਤੇ। ਕੁਛ ਵੀ ਪਾ ਸਕਦੇ ਤੁਸੀਂ ਕਿਚਨ ਵੇਸਟ, ਮਤਲਬ ਜੋ ਵੀ ਤੁਹਾਡੇ ਕੋਲ ਸਬਜ਼ੀਆਂ ਦਾ ਕਚਰਾ, ਲਟਰਮ ਪਟਰਮ ਸਬਜ਼ੀਆਂ ਦਾ ਵੇਸਟ ਜੋ ਵੀ ਬਚਦਾ ਆ ਕੱਚੀ ਸਬਜ਼ੀ ਦਾ, ਠੀਕ ਹੈ, ਉਹ ਸਭ ਕੁਝ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਅਤੇ ਹੁਣ ਇਹਦੇ ਵਿੱਚ ਆਪਾਂ ਮਿੱਟੀ ਪਾ ਦਾਂਗੇ ਥੋੜ੍ਹੀ ਜਿਹੀ, ਨਾਲ ਹੀ ਆਪਾਂ ਥੋੜ੍ਹੀ ਗੋਬਰ ਪਾਵਾਂਗੇ। ਇਹ ਹੈ ਗੋਬਰ। ਗੋਬਰ ਦੇ ਕੰਡੇ ਜਿਹੜੇ ਹੁੰਦੇ ਆ, ਗਿੱਲਾ ਕਰਕੇ ਹੋਵੇ ਤਾਂ ਇਹ ਜਲਦੀ ਉਹ ਹੋ ਜਾਂਦਾ ਹੈ, ਪਾਇਆ ਜਾਂਦਾ ਆ, ਗਿੱਲਾ ਹੋਵੇ ਤਾਂ ਮੈਸ਼ ਜਿਹਾ ਹੋ ਜਾਂਦਾ ਜਲਦੀ। ਅਤੇ ਆਪਾਂ ਇਹਨੂੰ ਪਾ ਦਾਂਗੇ ਇਹਦੇ ਵਿੱਚ। ਇਹਦੇ ਨਾਲ ਬਹੁਤ ਵਧੀਆ ਖਾਦ ਤਿਆਰ ਹੁੰਦੀ ਹੈ ਨੀਚੇ। ਇਹ ਸਾਰਾ ਮਟੀਰੀਅਲ ਜਿਹੜਾ ਹੌਲੀ ਹੌਲੀ ਨੀਚੇ ਬਹਿ ਜਾਊਗਾ ਅਤੇ ਮਿੱਟੀ ਮਿੱਟੀ ਰਹਿ ਜਾਏਗੀ। ਅਤੇ ਸੇਮ ਆਪਾਂ ਇਹਨੂੰ ਵੀ ਇੱਦਾਂ ਹੀ ਰਿਫਲ ਕਰ ਲੈਣਾ ਆ।
ਲਓ ਜੀ, ਇੱਦਾਂ ਹੀ ਆਪਾਂ ਦੋਨੋਂ ਜਿਹੜੇ ਆਪਾਂ ਇਹ ਗਮਲੇ ਤਿਆਰ ਕੀਤੇ ਆਪਣੇ ਬਾਕਸ ਤੋਂ, ਇਹਨਾਂ ਦੇ ਵਿੱਚ ਆਪਾਂ ਪੌਦੇ ਲਗਾਤੇ। ਦੋਨਾਂ 'ਚ ਮੈਂ ਤੁਲਸੀ ਜੀ ਲਗਾਤੇ ਆ ਅਤੇ ਆਹ ਮੈਨੂੰ ਵਾਈਟ ਫੁੱਲਾਂ ਵਾਲੀ ਥੋੜ੍ਹੀ ਜਿਹੀ ਦੁਪਹਿਰ ਖਿੜੀ ਮਿਲੀ ਸੀ ਕਿਤੋਂ, ਇਹ ਵੀ ਮੈਂ ਸਾਈਡ 'ਤੇ ਨਾਲ ਲਗਾਤੀ ਅਤੇ ਥੋੜ੍ਹੀ ਵੱਧ ਜੂਗੀ ਤਾਂ ਫਿਰ ਆਪਾਂ ਹੋਰ ਕਿਤੇ ਵੀ ਲਗਾਵਾਂਗੇ ਇਹਨੂੰ, ਅੱਗੋਂ ਬ੍ਰਾਂਚਿਸ ਲੱਗ ਜਾਂਦੀਆਂ ਨੇ ਇਹਦੀਆਂ। ਦੱਸਿਓ ਤੁਹਾਨੂੰ ਮੇਰੀ।